ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ।
ਹੂੰ ਠੀਕ ਹੈ ਜੀ। ਹੂੰ ਨੇੜੇ ਪਿੰਡ ਬਾਈ?
ਨੇੜੇ ਬਾਈ ਭਾਈ ਰੂਪਾ, ਭਦੌੜ ਤੇ ਤਪਾ ਮੰਡੀ ਦੇ ਸੈਂਟਰ ਦੇ ਵਿੱਚ ਪਿੰਡ ਪੈ ਜਾਂਦਾ।
ਠੀਕ ਆ। ਹੂੰ ਮੋਬਾਈਲ ਨੰਬਰ ਬੋਲ ਦਿਓ।
ਅੱਸੀ ਇੱਕ ਸੌ ਚੌਵੀ ਇਕਿਆਸੀ ਹਜ਼ਾਰ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ ਬੱਛੀ।
ਕਦੋਂ ਸੂਈ ਆ ਭਰਾ?
ਇਹ ਬਾਈ ਕੱਲ ਸ਼ਾਮ ਨੂੰ ਸੂਈ ਸੀ ਛੇ ਵਜੇ, ਉਦੋਂ ਬਾਅਦ ਜੇਰ ਵਗੈਰਾ ਪੈ ਕੇ ਕੰਪਲੀਟ ਹੈ ਜੀ।
ਠੀਕ ਆ। ਓਕੇ ਬਾਈ।
ਹਾਂਜੀ ਹਾਂ, ਬੱਚਾ ਮਗਰ ਬੱਚਾ ਬਾਈ।
ਬੱਚਾ ਕੀ ਦਿੱਤਾ ਜੀ? ਬੱਚਾ ਦਿੱਤਾ ਬਾਈ।
ਹਾਂਜੀ ਹਾਂ।
ਥਣ ਬੜਾ ਕਮਾਲ ਆ ਹਨਾ, ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ।
ਥਣ ਬਾਈ ਜਮਾ ਇੱਕ ਨੰਬਰ ਆ।
ਦੇਖੋ ਲੈ, ਕੱਲੀ ਕੱਲੀ ਨਾੜ ਨਾ ਐ ਖੜੀ ਆ ਤੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ।
ਰਾਤ ਵੀ ਬਾਈ ਮਤਲਬ ਢਾਈ ਤਿੰਨ ਲੀਟਰ ਵਾਂਗੂ ਬੋਲਾ ਕੱਢਤਾ ਸੀ ਤੇ ਸਵੇਰੇ ਵੀ ਬਾਈ ਬੋਲਾ ਬੋਲਾ ਕੱਢਤਾ ਮਤਲਬ।
ਓਕੇ ਓਕੇ ਬਾਈ।
ਬਾਕੀ ਆਪਣਾ ਵੀਡੀਓ ਬਣਾਉਣ ਦਾ ਟਾਈਮ ਤੁਸੀਂ ਦੇਖ ਹੀ ਸਕਦੇ ਹੋ ਨਾ।
ਹੂੰ ਟਾਈਮ ਆਪਾਂ ਦੱਸ ਦਿਆਂਗੇ ਵੀਡੀਓ 'ਚ ਬਾਈ। ਤੇ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ ਬਈ।
ਹਾਂਜੀ,
ਲੈ ਫੀਟਿੰਗ ਵਾਲਾ ਲੇਵਾ ਤੇ ਥਣ ਬਹੁਤ
ਜਿਵੇਂ ਮਰਜ਼ੀ ਡਾਕਟਰ ਸਾਹਿਬ ਦੇਖੀ ਚੱਲੋ ਜੀ, ਆਪਾਂ ਚੋ ਕੇ ਵੀ ਦਿਖਾਵਾਂਗੇ, ਤੋੜ ਕੇ ਵੀ ਦਿਖਾਵਾਂਗੇ।
ਓਕੇ ਤੋਰ ਦੇ ਬਾਈ। ਤੇ ਜਿਹੜਾ ਟਾਈਮ ਆ ਵੀਡੀਓ ਬਣਾਉਣ ਦਾ ਦਸ ਵੱਜ ਕੇ ਅਠਾਰਾਂ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ ਤੋਰੋ ਜੀ।
ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੇ ਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਬਰੀਡ ਇੱਕ ਨੰਬਰ ਆ ਬਈ, ਸੂਈ ਸਵਾਈ ਆ। ਫੇਸ ਫੂਸ ਬੜਾ ਚੰਗਾ ਨਾ ਕਰਮ ਵਾਲੇ ਦਾ। ਕਿੰਨਾ ਦੁੱਧ ਦੇ ਦੂ ਹੋਰ ਐਸਟੀਮੇਟ?
ਬਾਈ ਜੀ ਐਸਟੀਮੇਟ ਇਹਦਾ ਤਕਰੀਬਨ ਬਾਬੇ ਦੀ ਕਿਰਪਾ ਨਾਲ ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਜੀ ਬਾਰਾਂ ਤੇਰਾਂ ਲੀਟਰ ਦੁੱਧ ਉਹਨਾਂ ਨੇ ਕਹਿੰਦੇ ਖੁੱਲਾ ਦਿੱਤਾ, ਤੇ ਇਸ ਵਾਸਤੇ ਤੋਂ ਪੰਦਰਾਂ ਸੋਲਾਂ ਲੀਟਰ ਦੁੱਧ ਦੀ ਉਮੀਦ ਹੈ ਜੀ ਮੌਸਮ ਦੇ ਮੁਤਾਬਕ।
ਹੂੰ ਓਕੇ ਓਕੇ ਬਾਈ,
ਬਾਹਲਾ ਆਪਾਂ ਕਹਿੰਦੇ ਨਹੀਂ ਹਨਾ।
ਠੀਕ ਆ ਬਾਈ।
ਹਾਂਜੀ ਹਾਂ, ਬਾਕੀ ਉਹਨਾਂ ਦੀ ਘਰ ਦੀ ਬੱਸੀ ਸੀਗੀ ਜੀ, ਸ਼ੌਂਕ ਨਾਲ ਪਾਲੀ ਹੋਈ ਆਪਣੇ ਕੋਲੇ ਆਈ ਆ।
ਹੂੰ ਠੀਕ ਹੈ ਬਾਈ। ਓਕੇ ਬਾਈ।
ਹਾਂਜੀ ਹਾਂ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਹੂੰ ਠੀਕ ਆ।
ਮਾੜੇ ਮੋੜੇ ਸਿੰਗ ਡਾਕਟਰ ਸਾਹਿਬ ਜ਼ਰੂਰ ਹੈਗੇ ਆ, ਠੀਕ ਹੈ ਨਾ, ਉਹਨਾਂ ਦਾ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਹੱਥ ਲਾ ਕੇ ਸਿੰਗਾਂ ਦੀ ਕੋਈ ਗੱਲਬਾਤ ਹੋਊ ਆਪਾਂ ਦੇਣਦਾਰ ਆ।
ਹੂੰ ਹੂੰ ਠੀਕ ਆ ਬਾਈ।
ਹਾਂ, ਥੋੜਾ ਬੱਚੇ ਦਾ ਕਰਦੀ ਹੈਗੀ।
ਹੂੰ
ਹਾਂ,
ਤੇ ਕੀ ਮੁੱਲ ਆ ਬਾਈ ਜਾਇਜ਼ ਜਿਆਦਾ?
ਮੁੱਲ ਬਾਈ ਫੋਨ ਤੇ ਕਰਾਂਗੇ ਆਪਾਂ।
ਜਾਇਜ਼ ਹੀ ਹੋ।
ਹਾਂ ਬਿਲਕੁਲ, ਮੁੱਲ ਬਾਈ ਜਾਇਜ਼ ਹੋਊਗਾ, ਮੁੱਲ ਆਪਣਾ ਕੋਈ ਵੱਧ ਨਹੀਂ ਹੋਊਗਾ ਬਾਈ।
ਓਕੇ
ਇੱਕ ਤਰ੍ਹਾਂ ਦਾ ਗਰਮੀਆਂ ਦਾ ਤੋਹਫਾ ਹੀ ਹੈ ਡਾਕਟਰ ਸਾਹਿਬ ਇਹ।
ਸਹੀ ਗੱਲ ਆ ਬਾਈ।
ਹਾਂ ਹਾਂ ਹਾਂ, ਬਾਕੀ ਸਿੰਗਾਂ ਦੀ ਆਪਣੀ ਗਾਰੰਟੀ ਹੋਊ, ਆਪਾਂ ਦੁਬਾਰਾ ਫੇਰ ਵੀਡੀਓ 'ਚ ਕਹਿੰਦੇ ਆ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ।
ਆਹ ਦੇਖੋ, ਆਪਾਂ ਹੱਥ ਲਾ ਕੇ ਦਿਖਾ ਦਿੰਦੇ ਆ। ਹਾਂ ਵੀ ਕਈ ਵਾਰੀ ਬੰਦਾ ਐ ਨਾ ਮੰਨ ਜੇ ਵੀ ਬਾਈ ਸਿੰਗਾਂ ਦੀ ਹਨਾ ਵੀ ਸਿੰਗ ਹੈ, ਬੱਸੀ ਸਿੰਗਾਂ ਦੀ ਆਪਣੀ ਗਾਰੰਟੀ ਹੋਊ ਅਗਲੇ ਦੇ ਘਰੇ, ਵੀ ਕੋਈ ਮਾਰਦੀ ਹੋਵੇ ਉਹਦੀ ਫੁੱਲ ਗਾਰੰਟੀ ਆਪਣੀ, ਠੀਕ ਹੈ ਨਾ।
ਹੂੰ ਸਹੀ ਹੈ। ਓਕੇ ਠੀਕ ਆ ਬਾਈ।
ਉਹਦਾ ਲਾਂਭਾ ਆਪਾਂ ਹੋਵਾਂਗੇ ਝੱਲਣ ਦਾ।
ਹੂੰ ਠੀਕ ਆ ਬਾਈ।
ਹਾਂ, ਬਾਕੀ ਤੁਹਾਨੂੰ ਧਾਰਾ ਮਾਰ ਕੇ ਦਿਖਾ ਦਿੰਦੇ ਆ, ਨਿਆਣਾ ਪਾਓ ਨਾ ਪਾਓ ਆਜੋ, ਮਤਲਬ ਹੀ ਨਹੀਂ ਕੋਈ।
ਨਾੜਾ ਨੂੜਾ ਤੇ ਬਾਕੀ ਧਾਰਾਂ ਤਾਂ ਵੀ ਕੋਈ ਚੱਕਰ ਨਹੀਂ।
ਆਹ ਦੇਖੋ ਜੀ,
ਲੈ ਬਾਈ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ।
ਹਾਂ ਆਪਣੇ ਘਰੇ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ ਪੂਰੀ ਫੁੱਲ ਜੀ। ਆਹ ਲਓ।
ਹੂੰ ਜਿਵੇਂ ਮਰਜ਼ੀ ਬਹਿ ਜਾ, ਲੈ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹੂੰ ਹਾਂਜੀ ਹਾਂਜੀ, ਲਓ ਜੀ।
ਬਾਕੀ ਧਾਰਾਂ ਮਾਰ ਦਿੰਦੇ ਲੈ। ਲੈ ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਸੋਨਾ, ਜਿਵੇਂ ਮਰਜ਼ੀ ਚਵਾਈ ਚੱਲ, ਜਿੱਥੇ ਪੈਰ ਧਰ ਲਿਆ ਉੱਥੇ ਹੀ ਖੜੀ ਆ, ਹਿੱਲਣਾ ਤਾਂ ਹੀ ਨਹੀਂ ਕਰਮਾ।
ਗੰਨੇ ਵਾਂਗੂ ਵੜਦੀ ਆ ਡਾਕਟਰ ਸਾਹਿਬ। ਹਾਂ, ਮੈਂ ਕਿਹਾ ਮਤਲਬ ਹੀ ਨਹੀਂ ਜੀ ਕੋਈ, ਮਤਲਬ ਹੀ ਨਹੀਂ ਜੀ ਕੋਈ। ਬਸ ਵੀ ਬੰਦਾ ਇਹ ਸਿੰਗਾਂ ਤੋਂ ਜਗੇ ਨਾ ਜੀ, ਆਪਾਂ ਇਸ ਗੱਲ ਦਾ ਲਾਂਭਾ ਝੱਲਣਾ ਕਿ ਆਪਾਂ ਵੇਚਣੀ ਆ ਵੀ ਸਿੰਗਾਂ ਦਾ ਕੋਈ ਬੰਦਾ ਮੰਨੇ ਨਾ, ਆਪਾਂ ਅਗਲੇ ਦਾ ਲਾਂਭਾ ਝੱਲਾਂਗੇ।
ਕਿਆ ਬਾਤ, ਸਹੀ ਆ, ਸਹੀ ਆ।
ਔਨ ਰਿਕਾਰਡ ਵੀਡੀਓ 'ਚ ਕਹਿੰਦੇ ਆਪਾਂ।
ਓਕੇ ਬਾਈ।
ਹਾਂ ਵੀ ਸਿੰਗਾਂ ਦੀ ਐ ਸਿੰਗਾਂ ਦੀ ਗੱਲ ਨਹੀਂ ਕੋਈ, ਠੰਡੀ ਸੀਲ ਬੱਸੀ ਆ ਪੂਰੀ ਐ।
ਹੂੰ, ਤੇ ਲੇਵਾ ਵੀ ਬਹੁਤ ਚੰਗਾ, ਦੁੱਧ ਵੀ ਚੰਗਾ ਦੂ, ਫੈਟ ਵੀ ਫੁੱਲ ਹੋਊ, ਗਰਮੀ ਵੀ ਨਹੀਂ ਮੰਨਦੀ, ਤੋਹਫਾ ਬਾਈ।
ਹਾਂ ਹਾਂਜੀ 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 ਬਾਈ, ਤੋਹਫਾ ਜੀ ਇੱਕ ਤਰ੍ਹਾਂ ਦਾ ਗਰਮੀਆਂ ਦਾ ਪੂਰਾ।
ਸਹੀ ਗੱਲ ਆ। ਬਾਕੀ ਮੁੱਲ ਵੀ ਜਮਾ ਬਾਈ ਕਹਿੰਦਾ ਜੈ।
ਹਾਂਜੀ ਹਾਂ, ਜਿਵੇਂ ਤੁਸੀਂ ਆਪ ਹੱਥ ਲਾ ਕੇ ਦੇਖੋ, ਤੁਸੀਂ ਵੇਖੀ ਜਾਂਦੇ ਹੋ, ਕੋਈ ਮਤਲਬ ਹੀ ਨਹੀਂ ਬੱਸੀ ਕਿਸੇ ਪਾਸੋਂ ਵੀ ਹੱਥ ਰਾ ਨਹੀਂ।
ਹੂੰ, ਸਹੀ ਗੱਲ ਆ ਬਾਈ।
ਹਾਂਜੀ ਹਾਂ, ਬੱਸੀਆਂ 'ਚ ਆਉਂਦੀ ਹੈ ਜੀ, ਦੰਦਾਂ 'ਚ ਵੀ ਹਜੇ।
ਤੇ ਮੁੱਲ ਮੁੱਲ ਜਾਇਜ਼ ਹੀ ਹੋਊ ਨਾ?
ਮਿਲ ਬਿਲਕੁਲ ਜਾਇਜ਼ ਹੋਊਗਾ ਜੀ, ਮਾਨਤਾਨ ਵਿੱਚੋਂ ਹੋਊਗਾ ਜੀ।
ਬਸ ਓਕੇ।
ਹਾਂਜੀ,
ਦੋ ਨੰਬਰ ਤੇ ਕਿਹੜਾ ਸੂਆ, ਕਿੰਨੇ ਦਿਨ ਲਊ?
ਇਹ ਦੂਜਾ ਸੂਆ ਜੀ, ਇਹ ਲੈਂਦੀ ਹੈ ਜੀ ਡਾਕਟਰ ਸਾਹਿਬ, ਮਾਲਕਾਂ ਦੇ ਦੱਸਣ ਮੁਤਾਬਕ ਦਸ ਦਿਨ, ਪਰ ਹਫਤਾ ਦਸ ਦਿਨ ਤੱਕ ਕੱਢੂ ਕੱਢੂਗੀ ਜੀ ਆਪਣੇ ਮੁਤਾਬਕ।
ਓਕੇ ਬਾਈ।
ਹਾਂਜੀ ਹਾਂ, ਕੱਚੀ ਪਈ ਆ ਹਜੇ, ਢਿੱਲਾਂ ਦਿਖਾ ਦਿੰਨੇ ਆ ਜੀ।
ਢਿੱਲਾਂ ਬਹੁਤ ਪਈਆਂ ਨਾ ਸਾਰੀਆਂ, ਬਲ ਢਿੱਲਾਂ ਕੱਢੋ ਫਿਰ ਸੋਹਣਾ ਕੱਚੀ।
ਹਾਂ, ਢਿੱਲਾਂ ਬਹੁਤ ਪਈਆਂ ਜੀ। ਹਾਂ ਹਾਂ, ਥਣ ਇਹਦੇ ਵੀ ਬਹੁਤ ਚੰਗਾ ਲੱਗਿਆ ਵਾ ਜੀ। ਹਾਂ ਹਾਂ ਹਾਂ,
ਹੂੰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਰਿਕਾਰਡ ਆ ਦੁੱਧ ਬਾਈ?
ਇਹਦਾ ਬਈ ਪਹਿਲੇ ਸੂਏ ਦਾ ਰਿਕਾਰਡ ਸੀਗਾ ਤੇਰਾਂ ਚੌਦਾਂ ਲੀਟਰ ਦਾ ਬਈ।
ਓਕੇ।
ਹਾਂਜੀ ਹਾਂ, ਮਾਲਕਾਂ ਦੇ ਦੱਸਣ ਮੁਤਾਬਕ।
ਇਹ ਵੀ ਗਰਮੀਆਂ ਦਾ ਤੋਹਫਾ ਕਿ
ਹਾਂਜੀ ਹਾਂ, ਇਹਦਾ ਜਮੀ ਨਹੀਂ ਗਰਮੀ ਗੁਰਮੀ ਮੰਨਦੀ ਜੀ ਹੁਣ ਵੀ।
ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊ ਮੱਝ ਨਾਲ ਦਾ।
ਹਾਂ ਹਾਂ ਹਾਂ, ਜਿੰਨੀ ਕਹਿੰਦਾ ਠੰਡੀ ਸੀਲ ਆ ਉਹਨੂੰ ਵੀ।
ਹੂੰ, ਕੱਚੀ ਕੱਚੀ ਆ ਤੇ ਕੱਚੀ ਦਾ ਭਾਅ ਵੀ ਉਹੋ ਜਿਹਾ ਲੱਗੂ ਹਨਾ।
ਹਾਂ, ਪਲੀ ਵੀ ਬਹੁਤ ਆ ਡਾਕਟਰ ਸਾਹਿਬ। ਹਾਂ, ਕੱਚੀ ਦਾ ਰੇਟ ਕੱਚੀ ਦਾ ਹੀ ਹੋਊਗਾ ਜੀ ਡਾਕਟਰ ਸਾਹਿਬ।
ਹਾਂ, ਬਹੁਤ ਠੀਕ ਆ ਬਾਈ, ਫਲੀ ਵੀ ਬਹੁਤ ਆ, ਤੋਰਾ ਬਰੀਡ ਇੱਕ ਨੰਬਰ, ਥਣ ਇੱਕ ਨੰਬਰ।
ਪਲੀ ਵੀ ਬਹੁਤ ਆ ਜੀ। ਹਾਂਜੀ ਹਾਂ ਹਾਂ, ਬਾਕੀ ਥੋੜਾ ਜਿਹਾ ਇਹ ਕੈਮਰੇ ਤੋਂ ਜੱਕਦੀ ਆ ਜੀ ਸੋਥੋਂ।
ਸਹੀ ਆ ਬਾਈ।
ਹਾਂਜੀ ਹਾਂ, ਮੋੜ ਲਿਆ ਬਾਈ।
ਹੂੰ, ਮੋੜ ਲੈ ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਹਾਂਜੀ, ਮੁੱਲ ਇਹਦਾ ਵੀ ਫੋਨ ਤੇ ਹੋਊਗਾ, ਮੁੱਲ ਜਾਇਜ਼ ਹੋਊਗਾ, ਫੋਨ ਤੇ ਹੋਊਗਾ ਜੀ।
ਬਸ ਠੀਕ।
ਹਨਾ, ਕਈ ਵਾਰ ਆਉਂਦਾ ਕੱਚੀ ਆ ਜੀ, ਕੋਈ ਵਪਾਰੀ ਵੀਰ ਲੈ ਲੈਂਦਾ, ਆਪਾਂ ਨੂੰ ਕੋਈ ਇਸ ਗੱਲ ਦਾ ਚੱਕਰ ਨਹੀਂ ਹਨਾ, ਤੋਂ ਆਪਾਂ ਤਾਂ ਵੇਚਣ ਹੀ ਆ।
ਹੂੰ ਹੂੰ, ਸਹੀ ਹੈ ਬਾਈ, ਸਹੀ ਹੈ ਬਾਈ।
ਹਾਂ, ਠੰਡੀ ਸੀਲ ਇਹਦਾ ਵੀ ਡਾਕਟਰ ਸਾਹਿਬ ਕੋਈ ਅੰਤ ਨਹੀਂ, ਵਧੀਆ ਥਣ ਖੜ ਕੇ ਪਾਸ ਕਰਾਉਂਦੀ ਆ, ਕੋਈ ਵਹਿਮ ਵਾਲੀ ਗੱਲ ਨਹੀਂ।
ਹੂੰ, ਠੀਕ ਆ,
ਕੋਈ ਵੀ ਵੀਰ ਭਰਾ ਆ ਕੇ ਆਪਣੇ ਘਰੇ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਹੈ ਬਾਈ,
ਗੇਟੋਂ ਬਾਹਰ ਆਪਣੀ ਕੋਈ ਤਸੱਲੀ ਨਹੀਂ, ਘਰੇ ਆਪਣੀ ਪੂਰੀ ਫੁੱਲ ਆ।
ਬਸ ਠੀਕ।
ਇਹਦੀ ਸਿੰਗਾਂ ਦੀ ਆਪਣੀ ਫੁੱਲ ਗਾਰੰਟੀ ਹੈ ਜੀ। ਦੁਬਾਰੇ ਫੇਰ ਕਹਿੰਦੇ ਆ ਵੀ ਇਹਦਾ ਕੋਈ ਸਿੰਗਾਂ ਦਾ ਵਹਿਮ ਨਾ ਕਰੇ, ਆਪਾਂ ਲਾਂਭਾ ਝੱਲਣਦਾਰ ਹੋਵਾਂਗੇ ਅਗਲੇ ਦਾ।
ਓਕੇ ਬਾਈ। ਹੂੰ, ਸਹੀ ਗੱਲ ਆ।
ਹਾਂਜੀ ਹਾਂ, ਹੱਥੀਂ ਚਵਾਈ ਵਾਲਾ ਥਣ ਹੈ ਜੀ ਪੂਰਾ।
ਥਣ ਬੜਾ ਚੰਗਾ ਬਾਈ, ਲੈ ਚਵਾਈ ਚਵਾਈ ਬਹੁਤ ਚੰਗੀ, ਜਿਵੇਂ ਮਰਜੀ ਧਾਰਾਂ ਬਾਈ ਨੇ ਮਾਰ ਲਿਆ।
ਹਾਂ, ਬੱਚਾ ਮਗਰੇ ਦੇ ਬੱਚਾ ਜੀ।
ਹੂੰ, ਕਿਸੇ ਵੀਰ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਹਾਂ।
ਧੰਨਵਾਦ।